ਵੀਰ ਦਾ ਤੇ ਹੀਰੇ ਭਲਵਾਨ ਦਾ ਦੇਵੀਦਾਸਪੁਰ ਅਤੇ ਸੋਨੂ ਸ਼ਿਕਾਰ ਮਾਸ਼ੀਆਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਦਿਲੋਂ ਧੰਨਵਾਦ ਆ ਇਹਨਾਂ ਸਾਰੇ ਵੀਰਾਂ ਦਾ, ਕਿਉਂਕਿ ਕਬੱਡੀ ਆਏ, ਆਓ ਕਬੱਡੀ ਦੀ ਰੌਣਕ ਅੱਜ ਕਹਿੰਦੇ ਦੇਵੀਦਾਸਪੁਰ ਦੇ ਵਿੱਚ ਲੱਗੀ ਹੈ। ਇੱਧਰ ਸਾਹਮਣੇ ਇੱਕ ਪਾਸੇ ਚੰਨੋ ਵੈਰੋਕੇ ਵਾਲੀ, ਦੂਜੇ ਪਾਸੇ ਗੋਸ਼ਾ। ਆਓ ਭੂਆ ਭਤੀਜੀ ਕਿਉਂ ਲੜੀਆਂ, ਆਲੂ ਵੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ?
ਆ ਭੂਆ ਭਤੀਜੀ ਕਿਉਂ ਲੜੀਆਂ। ਲੋ ਸਾਹਮਣੇ ਚੰਨੋ ਹੈ ਵੈਰੋਕੇ ਵਾਲੀ, ਥੋੜੀ ਸੱਟ ਮਹਿਸੂਸ ਕਰਦੀ ਹੈ। ਪਰਮਾਤਮਾ ਮਿਹਰ ਕਰੇ ਕਿਸੇ ਵੀ ਖਿਡਾਰਨ ਦੇ, ਲੈ ਵੀ ਸ਼ਿਵ, ਕਿਸੇ ਵੀ ਖਿਡਾਰਨ ਦੇ ਕੋਈ ਵੀ ਸੱਟ ਫੇਟ ਨਾ ਲੱਗੇ। ਸਾਡਾ ਵੀਰ ਕਹਿੰਦੇ ਸਰਬਜੀਤ ਪ੍ਰਾਚਾ ਬਹਿਰੀਨ ਦੀ ਧਰਤੀ ਤੋਂ ਲਾਈਵ ਤੱਕ ਰਿਹਾ ਹੈ ਤੇ ਨਾਲ ਉਹਨਾਂ ਦੇ ਸਾਹ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ, ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਚੰਨੋ ਹੈ ਵੇਰੋਕੇ ਵਾਲੀ ਚੰਨੋ,
ਸਾਰੇ ਵੀਰਾਂ ਦਾ ਧੰਨਵਾਦ ਹੈ। ਬਹੁਤ ਹੀ ਸਤਿਕਾਰ ਦੇ ਯੋਗ ਵੱਡਾ ਭਰਾ ਵੀਰ ਦਾ ਧੰਨਵਾਦ ਹੈ। ਡੀਐਸਪੀ ਲਖਵਿੰਦਰ ਸਿੰਘ ਜੀ, ਸਾਡੇ ਬਹੁਤ ਸਤਿਕਾਰ ਦੇ ਯੋਗ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਪੁੱਜੀਆਂ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਸਾਬਾ ਪੱਟੀ ਔਰ ਡੈਨੀਅਲ ਸਿੱਧੂ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਆਓ ਕਹਿੰਦੇ ਮੈਚ ਦੇ ਵਿੱਚ ਖੜਕਾ ਦੜਕਾ ਗੋਸ਼ਾਂ ਬਟਾਲੇ ਵਾਲੀ, ਦੂਜੇ ਪਾਸੇ ਚੰਨੋ ਵੈਰੇਕੇ ਦੀ ਧਰਤੀ ਦੀ, ਜਿੱਥੋਂ ਦੇ ਰੂਪੇ ਦੇ ਚਰਚੇ ਹੋਏ ਆ। ਆਓ ਸਾਹਮਣੇ ਇੱਕ ਪਾਸੇ ਚੰਨੋ, ਹਾਏ ਓ ਮੇਰੇ ਰੱਬਾ, ਕੌਣ ਫੜ ਕੇ ਲੈ ਗਿਆ ਕੰਨੋ, ਉਹ ਕਮਾਲ ਕਰ ਦਿੱਤੀ ਕੁੜੀ ਨੇ।
ਐ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਹੈ।
ਧੀਆਂ ਪਾਇਲਟ ਵੀ ਨੇ, ਧੀਆਂ ਜੱਜ ਵੀ ਨੇ, ਧੀਆਂ ਰਾਜਨੀਤੀ ਦੇ ਖੇਤਰ ਦੇ ਵਿੱਚ ਵੱਡੇ ਮੁਕਾਮ ਹਾਸਲ ਕਰ ਗਿਆ ਏ। ਆਓ ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਐ। ਇੱਧਰ ਸਾਹਮਣੇ ਕਬੱਡੀ ਗੋਸ਼ਾਂ ਨੇ ਪਾਈ ਆ, ਚਾਰ ਚਾਰਾਂ ਚੋਂ ਤਿੰਨ, ਤਿੰਨਾਂ ਚੋਂ ਕੌਣ ਜੱਫਾ ਲਾਵੇਗੀ? ਚੰਨੋ ਦਾ ਤਿੰਨ ਹਜ਼ਾਰ ਦਾ ਪਹਿਲਾ, ਤਿੰਨ ਹਜ਼ਾਰ ਦਾ ਪਹਿਲਾ। ਰੰਧਾਵਾ ਟਰਾਂਸਪੋਰਟੀਆ ਭਰਾ ਕਹਿੰਦਾ ਕਿ ਤਿੰਨ ਹਜ਼ਾਰ ਦੇ ਤਿੰਨ। ਆਓ ਪਹਿਲਾ ਮੇਰੇ ਪੰਜਾਬੀ ਵੀਰਿਓ ਸਫਲ ਹੋ ਗਿਆ ਬਿੰਦਰ ਰੰਧਾਵਾ ਸਾਡਾ। ਆਓ ਭਰਾ ਕਹਿੰਦਾ ਟਰਾਂਸਪੋਰਟੀਆ ਕਿ ਤਿੰਨ ਦਾ ਪਹਿਲਾ ਸਫਲ ਹੋ ਗਿਆ ਹੈ। ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਸਾਹਮਣੇ, ਐਸਐਚਓ ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਜੀਆਂ ਦਾ ਮਾਣ ਤੇ ਸਤਿਕਾਰ ਕੀਤਾ ਜਾ ਰਿਹਾ ਹੈ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਡੀਐਸਪੀ ਸਾਹਿਬ, ਇਹ ਮਾਣ ਤੇ ਸਤਿਕਾਰ ਹੈ ਮਾਣਮੱਤੀ ਸ਼ਖਸੀਅਤ ਦਾ। ਅੱਜ ਵਿਸ਼ੇਸ਼ ਤੌਰ ਤੇ ਅੱਜ ਦੇ ਖੇਡ ਮੇਲੇ ਦੇ ਵਿੱਚ ਪੁੱਜੇ ਹੈ। ਆਪਣੀ ਤਰਫੋਂ ਆਪਾਂ ਦਿਲੋਂ ਧੰਨਵਾਦ ਕਰਾਂਗੇ ਐਸਐਚਓ ਸਰਬਜੀਤ ਸਿੰਘ ਜੀ, ਐਸਐਚਓ ਸਰਬਜੀਤ ਸਿੰਘ ਜੀ, ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ। ਜਿਵੇਂ ਲੋਕ ਬੋਲੀਆਂ 'ਚ ਜ਼ਿਕਰ ਆਉਂਦਾ ਹੁੰਦਾ ਹੀਰੇ ਪਹਿਲਵਾਨ ਜੀ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ।
ਸਾਡਾ ਵੀਰ ਕਹਿੰਦੇ ਸਰਬਜੀਤ ਪ੍ਰਾਚਾ ਬਹਿਰੀਨ ਦੀ ਧਰਤੀ ਤੋਂ ਲਾਈਵ ਤੱਕ ਰਿਹਾ ਹੈ ਤੇ ਨਾਲ ਉਹਨਾਂ ਦੇ ਸਾਹ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ, ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਇਹ ਚੰਨੋ ਹੈ ਵੇਰੋਕੇ ਵਾਲੀ ਚੰਨੋ।
ਔਰ ਸਾਰੇ ਵੀਰਾਂ ਦਾ ਧੰਨਵਾਦ ਆ। ਇੱਧਰ ਸਾਡੇ
ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਹੈ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ ਹੈ, ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ ਇਧਰਲੇ ਪਾਸੇ। ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ, ਇਹ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਇਹ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ, ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ।
ਇਹ ਤਾੜੀਆਂ ਆ ਸਵਾਦ ਹੈ।
ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ।
ਘੋਲਾ ਤਿਆਰ ਹੈ, ਤੇੜਾ ਸਾਹਿਬ ਚੱਕੋ ਬੈਗ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ। ਬਤਾ ਜੀ ਕੀ ਇਸ਼ਾਰਾ? ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ। ਉਹ ਸਵਾਦ, ਤਾੜੀ ਮਾਰਦੇ ਦਰਸ਼ਕ ਵੀਰੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ। ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਬਾਰੇ ਕੀ ਖਿਆਲ ਆ?
ਅਗਲੀ ਕਬੱਡੀ ਖੁਸ਼ੀ ਦੀ ਹੈ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ ਮਾੜੇ ਧੰਦੇ ਦਾ।
ਮਾੜੇ ਧੰਦੇ ਦਾ ਅੰਤ ਮਾੜਾ ਹੀ ਹੁੰਦਾ।
ਚੰਨੋ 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 ਚੰਨੋ, ਜੱਫਾ ਜੱਫਾ, ਕੌਡੀ ਕੌਡੀ, ਉਹ ਤਾੜੀ ਬਾਰੇ ਕੀ ਖਿਆਲ ਹੈ?
ਚੰਨੋ ਚੰਨੋ ਚੰਨੋ, ਏ ਬੱਲੇ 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 ਬੱਲੇ। ਓ ਮਾਝੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਓਏ
ਆ ਸਵਾਦ।
ਉਧਰ ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ।
ਵੀਰ ਦਾ ਤੇ ਹੀਰੇ ਭਲਵਾਨ ਦਾ ਦੇਵੀ ਦਾਸਪੁਰ ਅਤੇ ਸੋਨੂ ਸ਼ਿਕਾਰ ਮਾਸ਼ੀਆਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਦਿਲੋਂ ਧੰਨਵਾਦ ਆ ਇਹਨਾਂ ਸਾਰੇ ਵੀਰਾਂ ਦਾ, ਕਿਉਂਕਿ ਕਬੱਡੀ ਆਏ ਆਓ ਕਬੱਡੀ ਦੀ ਰੌਣਕ ਅੱਜ ਕਹਿੰਦੇ ਦੇਵੀਦਾਸਪੁਰ ਦੇ ਵਿੱਚ ਲੱਗੀ ਹੈ। ਇੱਧਰ ਸਾਹਮਣੇ ਇੱਕ ਪਾਸੇ ਚੰਨੋ ਵੈਰੋਕੇ ਵਾਲੀ, ਦੂਜੇ ਪਾਸੇ ਗੋਸ਼ਾ। ਆਓ ਭੂਆ ਭਤੀਜੀ ਕਿਉਂ ਲੜੀਆਂ, ਆਲੂ ਵੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ ਏ?
ਆ ਭੂਆ ਭਤੀਜੀ ਕਿਉਂ ਲੜੀਆਂ?
ਐਨ ਕਹਿੰਦੇ
ਲੋ ਸਾਹਮਣੇ ਚੰਨੋ ਹੈ ਵੈਰੋਕੇ ਵਾਲੀ, ਥੋੜੀ ਸੱਟ ਮਹਿਸੂਸ ਕਰਦੀ ਹੈ। ਪਰਮਾਤਮਾ ਮਿਹਰ ਕਰੇ ਕਿਸੇ ਵੀ ਖਿਡਾਰਨ ਦੇ, ਲੈ ਵੀ ਸ਼ਿਵ, ਕਿਸੇ ਵੀ ਖਿਡਾਰਨ ਦੇ ਕੋਈ ਵੀ ਸੱਟ ਫੇਟ ਨਾ ਲੱਗੇ। ਸਾਡਾ ਵੀਰ ਕਹਿੰਦੇ ਸਰਬਜੀਤ ਪ੍ਰਾਚਾ ਬਹਿਰੀਨ ਦੀ ਧਰਤੀ ਤੋਂ ਲਾਈਵ ਤੱਕ ਰਿਹਾ ਤੇ ਨਾਲ ਉਹਨਾਂ ਦੇ ਸਾਹ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ, ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਇਹ ਚੰਨੋ ਹੈ ਵੇਰੋਕੇ ਵਾਲੀ ਚੰਨੋ,
ਔਰ ਸਾਰੇ ਵੀਰਾਂ ਦਾ ਧੰਨਵਾਦ ਹੈ। ਇੱਧਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਵੱਡਾ ਭਰਾ ਵੀਰ ਦਾ ਧੰਨਵਾਦ ਹੈ ਡੀਐਸਪੀ ਲਖਵਿੰਦਰ ਸਿੰਘ ਜੀ, ਸਾਡੇ ਬਹੁਤ ਸਤਿਕਾਰ ਦੇ ਯੋਗ ਜਿਹੜੀਆਂ ਮਾਣਮੱਤੀਆਂ ਸ਼ਖਸੀਅਤਾਂ ਪੁੱਜੀਆਂ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਸਾਬਾ ਪੱਟੀ ਔਰ ਡੈਨੀਅਲ ਸਿੱਧੂ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਆਓ ਕਹਿੰਦੇ ਮੈਚ ਦੇ ਵਿੱਚ ਖੜਕਾ ਦੜਕਾ ਗੋਸ਼ਾਂ ਬਟਾਲੇ ਵਾਲੀ, ਦੂਜੇ ਪਾਸੇ ਚੰਨੋ ਵੈਰੇਕੇ ਦੀ ਧਰਤੀ ਦੀ, ਜਿੱਥੋਂ ਦੇ ਰੂਪੇ ਦੇ ਚਰਚੇ ਹੋਏ ਆ। ਆਓ ਸਾਹਮਣੇ ਇੱਕ ਪਾਸੇ ਚੰਨੋ, ਹਾਏ ਓ ਮੇਰੇ ਰੱਬਾ, ਕੌਣ ਫੜ ਕੇ ਲੈ ਗਿਆ ਕੰਨੋ? ਉਹ ਕਮਾਲ ਕਰ ਦਿੱਤੀ ਕੁੜੀ ਨੇ।
ਐ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਹੈ।
ਧੀਆਂ ਪਾਇਲਟ ਵੀ ਨੇ, ਧੀਆਂ ਜੱਜ ਵੀ ਨੇ, ਧੀਆਂ ਰਾਜਨੀਤੀ ਦੇ ਖੇਤਰ ਦੇ ਵਿੱਚ ਵੱਡੇ ਮੁਕਾਮ ਹਾਸਲ ਕਰ ਗਈਆਂ ਏ। ਆਓ ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਐ। ਇੱਧਰ ਸਾਹਮਣੇ ਕਬੱਡੀ ਗੋਸ਼ਾਂ ਨੇ ਪਾਈ ਆ, ਚਾਰ ਚਾਰਾਂ ਚੋਂ ਤਿੰਨ, ਤਿੰਨਾਂ ਚੋਂ ਕੌਣ ਜੱਫਾ ਲਾਵੇਗੀ? ਚੰਨੋ ਦਾ ਤਿੰਨ ਹਜ਼ਾਰ ਦਾ ਪਹਿਲਾ, ਤਿੰਨ ਹਜ਼ਾਰ ਦਾ ਪਹਿਲਾ। ਰੰਧਾਵਾ ਟਰਾਂਸਪੋਰਟੀਆ ਭਰਾ ਕਹਿੰਦਾ ਕਿ ਤਿੰਨ ਹਜ਼ਾਰ ਦੇ ਤਿੰਨ। ਆਓ ਪਹਿਲਾ ਮੇਰੇ ਪੰਜਾਬੀ ਵੀਰਿਓ ਸਫਲ ਹੋ ਗਿਆ ਬਿੰਦਰ ਰੰਧਾਵਾ ਸਾਡਾ। ਆਓ ਭਰਾ ਕਹਿੰਦਾ ਟਰਾਂਸਪੋਰਟੀਆ ਕਿ ਤਿੰਨ ਦਾ ਪਹਿਲਾ ਸਫਲ ਹੋ ਗਿਆ ਹੈ। ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਸਾਹਮਣੇ, ਐਸਐਚਓ ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਜੀਆਂ ਦਾ ਮਾਣ ਤੇ ਸਤਿਕਾਰ ਕੀਤਾ ਜਾ ਰਿਹਾ ਹੈ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਡੀਐਸਪੀ ਸਾਹਿਬ, ਇਹ ਮਾਣ ਤੇ ਸਤਿਕਾਰ ਹੈ ਮਾਣਮੱਤੀ ਸ਼ਖਸੀਅਤ ਦਾ। ਅੱਜ ਵਿਸ਼ੇਸ਼ ਤੌਰ ਤੇ ਅੱਜ ਦੇ ਖੇਡ ਮੇਲੇ ਦੇ ਵਿੱਚ ਪੁੱਜੇ ਹੈ। ਆਪਣੀ ਤਰਫੋਂ ਆਪਾਂ ਦਿਲੋਂ ਧੰਨਵਾਦ ਕਰਾਂਗੇ ਐਸਐਚਓ ਸਰਬਜੀਤ ਸਿੰਘ ਜੀ, ਐਸਐਚਓ ਸਰਬਜੀਤ ਸਿੰਘ ਜੀ, ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ। ਜਿਵੇਂ ਲੋਕ ਬੋਲੀਆਂ 'ਚ ਜ਼ਿਕਰ ਆਉਂਦਾ ਹੁੰਦਾ ਹੀਰੇ ਪਹਿਲਵਾਨ ਜੀ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ।
ਸਾਡਾ ਵੀਰ ਕਹਿੰਦੇ ਸਰਬਜੀਤ ਪ੍ਰਾਚਾ ਬਹਿਰੀਨ ਦੀ ਧਰਤੀ ਤੋਂ ਲਾਈਵ ਤੱਕ ਰਿਹਾ ਤੇ ਨਾਲ ਉਹਨਾਂ ਦੇ ਸਾਹ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਇਹ ਚੰਨੋ ਹੈ, ਵੇਰੋਕੇ ਵਾਲੀ ਚੰਨੋ।
ਔਰ ਸਾਰੇ ਵੀਰਾਂ ਦਾ ਧੰਨਵਾਦ ਆ ਇੱਧਰ ਸਾਡੇ ਬਹੁਤ।
ਲਈ ਖੁਸ਼ੀ ਤਿਆਰ ਹੈ, ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਐ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ ਹੈ, ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ ਇਧਰਲੇ ਪਾਸੇ। ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ, ਇਹ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਇਹ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ, ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ।
ਇਹ ਤਾੜੀਆਂ ਆ ਸਵਾਦ ਹੈ।
ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ।
ਘੋਲਾ ਤਿਆਰ ਹੈ, ਤੇੜਾ ਸਾਹਿਬ ਚੱਕੋ ਮੈਂ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ ਬਤਾਲਾ ਜੀ, ਕੀ ਇਸ਼ਾਰਾ? ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਉਹ ਸਵਾਦ, ਤਾੜੀ ਮਾਰਦੇ ਦਰਸ਼ਕ ਵੀਰੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ, ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ। ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਬਾਰੇ ਕੀ ਖਿਆਲ ਆ?
ਅਗਲੀ ਕਬੱਡੀ ਖੁਸ਼ੀ ਦੀ ਹੈ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ ਮਾੜੇ ਧੰਦੇ ਦਾ।
ਮਾੜੇ ਧੰਦੇ ਦਾ ਤਾਂ ਮਾੜਾ ਹੀ ਹੁੰਦਾ।
ਚੰਨੋ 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 ਚੰਨੋ, ਜੱਫਾ ਜੱਫਾ, ਕੌਡੀ ਕੌਡੀ, ਉਹ ਤਾੜੀ ਬਾਰੇ ਕੀ ਖਿਆਲ ਹੈ?
ਚੰਨੋ ਚੰਨੋ ਚੰਨੋ, ਏ ਬੱਲੇ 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 ਬੱਲੇ। ਓ ਮਾਝੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਓਏ
ਆ ਸਵਾਦ।
ਉਧਰ ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ।